KHANNA ਦੇ ਵਾਰਡ ਨੰਬਰ 19 ਆਨੰਦ ਨਗਰ ਵਿਖੇ ਸਥਿਤ ਡਾਕਟਰ ਬੀ ਆਰ ਅੰਬੇਦਕਰ ਭਵਨ ਦੇ ਹਾਲ ਨੂੰ ਹੋਰ ਵੱਡਾ ਕਰਨ ਲਈ ਅੱਜ ਪੰਜਾਬ ਕੈਬਨਿਟ ਦੇ ਮੰਤਰੀ ਸਰਦਾਰ ਤਰੁਣਪ੍ਰੀਤ ਸਿੰਘ ਸੌਂਦ ਜੀ ਦੇ ਪਿਤਾ ਸਰਦਾਰ ਭੁਪਿੰਦਰ ਸਿੰਘ ਸੌਂਦ ਵੱਲੋਂ ਵੱਡੇ ਹਾਲ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਦੀ ਲਾਗਤ ਕਰੀਬ 33 ਲੱਖ ਦੱਸੀ ਜਾ ਰਹੀ ਹੈ। ਇਸ ਮੌਕੇ ਸਰਦਾਰ ਭੁਪਿੰਦਰ ਸਿੰਘ ਸੌਂਦ ਨੇ ਕਿਹਾ ਕਿ ਵਾਰਡ ਨੰਬਰ 19 ਦੇ ਵਿਕਾਸ ਲਈ ਕੋਈ ਵੀ ਕਮੀ ਨਹੀਂ ਛੱਡੀ ਜਾਵੇਗੀ ਤੇ ਵਾਰਡ ਦੇ ਵਿਕਾਸ ਲਈ ਫੰਡ ਦੀ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਸਮੇਂ ਸਰਦਾਰ ਭੁਪਿੰਦਰ ਸਿੰਘ ਸੌਂਦ ਦੇ ਨਾਲ ਸੀਨੀਅਰ ਆਗੂ ਸਰਦਾਰ ਰਜਿੰਦਰ ਸਿੰਘ ਜੀਤ, ਕੌਂਸਲਰ ਪਰਮਪ੍ਰੀਤ ਸਿੰਘ ਪੋਪੀ ਵੀ ਵਿਸ਼ੇਸ਼ ਤੌਰ ਤੇ ਇਸ ਉਦਘਾਟਨ ਸਮਾਰੋਹ ਵਿੱਚ ਸ਼ਾਮਿਲ ਹੋਏ ਅਤੇ ਇਲਾਕੇ ਦੀ ਕੌਂਸਲਰ ਰੂਬੀ ਭਾਟੀਆ ਦੇ ਪਤੀ ਹਰਜੀਤ ਸਿੰਘ ਭਾਟੀਆ ਨੇ ਸਰਦਾਰ ਤਰੁਣਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਦਾ ਵਿਸ਼ੇਸ਼ ਧੰਨਵਾਦ ਕਰਦੇ ਹੋਏ ਕਿਹਾ ਕਿ ਅੱਜ ਦਾ ਦਿਨ ਵਾਰਡ ਨੰਬਰ 19 ਲਈ ਖੁਸ਼ੀਆਂ ਦਾ ਦਿਨ ਹੈ। ਅੱਜ ਸਾਡੇ ਵਾਰਡ ਦੇ ਡਾਕਟਰ ਬੀ ਆਰ ਅੰਬੇਦਕਰ ਭਵਨ ਦੀ ਇਮਾਰਤ ਦੇ ਵੱਡੇ ਹੋਣ ਨਾਲ ਬਹੁਤ ਹੀ ਫਾਇਦਾ ਹੋਵੇਗਾ। ਪਬਲਿਕ ਵਿਆਹ ਸ਼ਾਦੀ, ਖੁਸ਼ੀ ਗਮ ਦੇ ਪ੍ਰੋਗਰਾਮ ਇਸ ਏਸੀ ਹਾਲ ਵਿੱਚ ਕਰ ਸਕੇਗੀ। ਇਸ ਮੌਕੇ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਬਾਲੀ ਰਾਮ ਜੀ ਨੇ ਸਰਦਾਰ ਭੁਪਿੰਦਰ ਸਿੰਘ ਸੌਂਦ, ਸਰਦਾਰ ਰਜਿੰਦਰ ਸਿੰਘ ਜੀਤ, ਕੌਂਸਲਰ ਪਰਮਪ੍ਰੀਤ ਸਿੰਘ ਪੋਪੀ, ਗੌਰਵ ਮੋਦਗਿਲ ਅਤੇ ਹਰਜੀਤ ਸਿੰਘ ਭਾਟੀਆ ਨੂੰ ਸਿਰੋਪਾ ਅਤੇ ਹਾਰ ਪਾ ਕੇ ਸਨਮਾਨਿਤ ਕੀਤਾ ਅਤੇ ਇਲਾਕੇ ਦੀ ਕੌਂਸਲਰ ਰੂਬੀ ਭਾਟੀਆ ਦਾ ਵੀ ਧੰਨਵਾਦ ਕੀਤਾ ਗਿਆ।
ਕਾਫੀ ਦੇਰ ਤੋਂ ਮੁਹੱਲਾ ਨਿਵਾਸੀਆਂ ਦੀ ਮੰਗ ਸੀ ਕਿ ਇੱਥੇ ਦੀ ਧਰਮਸ਼ਾਲਾ ਦਾ ਜਿਹੜਾ ਕੰਮ ਹੈ ਉਹ ਅਧੂਰਾ ਪਿਆ ਸੀ। ਇਸ ਨੂੰ ਐਕਸਟੈਂਡ ਕਰਨ ਵਾਸਤੇ ਸਾਡੇ ਐਮਸੀ ਰੂਬੀ ਭਾਟੀਆ ਜੀ, ਵਿੱਕੀ ਭਾਟੀਆ ਜੀ ਨੇ ਸਾਨੂੰ ਕਈ ਵਾਰ ਕਿਹਾ ਕਿ ਸਾਨੂੰ ਇਸ ਗ੍ਰਾਂਟ ਦੀ ਦਿੱਤੀ ਜਾਵੇ। ਸੋ ਤਕਰੀਬਨ 33 ਕੁ ਲੱਖ ਦੀ ਗ੍ਰਾਂਟ ਇਹਨਾਂ ਨੂੰ ਦਿੱਤੀ ਹੈ ਤੇ ਹੋਰ ਵੀ ਗ੍ਰਾਂਟ ਅੱਗੇ ਨੂੰ ਦੇਵਾਂਗੇ। ਇਹ ਹਾਲ ਜਿਹੜਾ ਬਣਿਆ ਹੋਇਆ ਹੈ, ਇਹ ਇਸ ਨੂੰ 50 ਫੁੱਟ ਹੋਰ ਅੱਗੇ ਲੈਂਥ ਵਧਾਈ ਜਾ ਰਹੀ ਹੈ, ਤੋਂ ਆਪਣੇ ਮੁਹੱਲਾ ਨਿਵਾਸੀਆਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਫਾਇਦਾ ਹੋਊਗਾ। ਸੋ ਆਪ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ, ਵੱਧ ਚੜ੍ਹ ਕੇ ਤੁਸੀਂ ਆਪਣੇ ਐਮਸੀ ਸਾਹਿਬ ਦਾ ਸਾਥ ਦਿਓ ਤੇ ਅੱਗੇ ਹੁਣ ਮੇਰੇ ਕਹਿਣ ਦੀ ਲੋੜ ਨਹੀਂ, ਵੱਧ ਤੋਂ ਵੱਧ ਵੋਟਾਂ ਦੇ ਕੇ ਇਹਨਾਂ ਨੂੰ ਜਿਤਾਓ। ਸੋ ਆਪ ਸਾਰਿਆਂ ਦਾ ਧੰਨਵਾਦ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੰਬੇਦਕਰ ਭਵਨ ਦਾ ਜੋ ਨਿਰਮਾਣ ਉਰੇ ਦੁਬਾਰਾ ਸ਼ੁਰੂ ਹੋਣਾ, ਇਹਨੂੰ ਹਾਲ ਨੂੰ 50 ਫੁੱਟ ਹੋਰ ਵੱਡਾ ਕਰਕੇ ਜੋ ਸੰਗਤ ਆ, ਜੋ ਲੋਕ ਨੇ, ਜਿਨ੍ਹਾਂ ਦੇ ਦੁੱਖ ਸੁੱਖ ਦੇ ਜੋ ਪ੍ਰੋਗਰਾਮ ਨੇ ਉਰੇ ਚੰਗੇ ਤਰੀਕੇ ਨਾਲ ਹੋ ਸਕਣ। punjab sarkar ਦੀ, ਸਾਡੇ ਮੰਤਰੀ ਸਾਹਿਬ ਦੀ ਇਹੀ ਇੱਛਾ ਹੈ ਵੀ ਸ਼ਹਿਰ ਦੇ ਵਿੱਚ ਇਹੋ ਜਿਹੇ ਜਿਹੜੇ ਕਮਿਊਨਿਟੀ ਸੈਂਟਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਬਣਾਇਆ ਜਾਵੇ ਅਤੇ ਸੁੰਦਰ ਬਣਾਇਆ ਜਾਵੇ ਕਿ ਜੋ ਰੁਝਾਨ ਲੋਕਾਂ ਦਾ ਮੈਰਿਜ ਪੈਲਸਾਂ ਵੱਲ ਨੂੰ ਆ, ਹੋਰ ਗੱਲਾਂ ਵੱਲ ਨੂੰ ਆ, ਤੇ ਉਹਨਾਂ ਦੇ ਖਰਚੇ ਘੱਟ ਕਰਾਉਣ ਵਾਸਤੇ ਜੋ ਕਮਿਊਨਿਟੀ ਦੇ ਜੋ ਕੰਮ ਨੇ ਉਰੇ ਹੋ ਸਕਣ। ਤੇ ਮੈਂ ਸਰਦਾਰ ਭੁਪਿੰਦਰ ਸਿੰਘ ਸੌਂਦ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਭੈਣ ਰੂਬੀ ਭਾਟੀਆ ਜੀ ਦੇ ਵਾਰਡ 'ਚ ਆ ਕੇ ਅੱਜ ਇਹ ਕੰਮ ਸ਼ੁਰੂ ਕੀਤਾ। ਤੇ ਹੋਰ ਵੀ ਇਸ ਵਾਰਡ ਦੇ ਕੰਮਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਜਿੰਨੇ ਵੀ ਕੰਮ ਨੇ ਪਹਿਲ ਦੇ ਆਧਾਰ ਤੇ ਹੋਣਗੇ। ਇਹ ਕੰਮ ਵੀ ਬਹੁਤ ਕਰਦੇ ਨੇ, ਇਹ ਸੁਸਾਇਟੀ ਵੀ ਇਹਨਾਂ ਨਾਲ ਬਹੁਤ ਸਹਿਯੋਗ ਕਰਦੀ ਹੈ। ਮੈਂ ਸਾਰੀ ਸੁਸਾਇਟੀ ਨੂੰ, ਜੋ ਅੰਬੇਦਕਰ ਭਵਨ ਦੀ ਸੁਸਾਇਟੀ ਬਣੀ ਹੋਈ ਹੈ ਔਰ ਇਹ ਕਮੇਟੀ ਬਣੀ ਹੈ, ਤੇ ਰੂਬੀ ਭਾਟੀਆ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ ਇਹਨਾਂ ਦਾ ਕੰਮ ਸ਼ੁਰੂ ਹੋਇਆ।
ਬੋਲੀਏ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੇ ਵਾਰਡ ਨੰਬਰ 19 ਦੇ ਵਿੱਚ ਜਿੱਥੇ ਪਹਿਲਾਂ ਕਮਿਊਨਿਟੀ ਸੈਂਟਰ ਸ਼੍ਰੀ ਜਿੱਥੇ ਗੁਰੂ ਰਵਿਦਾਸ ਧਰਮਸ਼ਾਲਾ ਇੱਥੇ ਵਿਸ਼ੇਸ਼ ਤੌਰ ਤੇ ਬਣੀ ਹੋਈ ਹੈ, ਨਾਲ ਕਮਿਊਨਿਟੀ ਸੈਂਟਰ ਅੰਬੇਦਕਰ ਭਵਨ ਜੀ ਦੇ ਨਾਂ ਤੇ ਬਣਿਆ ਪਿਆ। ਉਹਦੇ ਲਈ ਪਹਿਲਾਂ ਸਾਨੂੰ ਦੁੱਲੋ ਸਾਹਿਬ ਨੇ, ਸਰਦਾਰ ਸ਼ਮਸ਼ੇਰ ਸਿੰਘ ਦੁੱਲੋ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਸਾਨੂੰ ਕਰੀਬ 20 ਲੱਖ ਰੁਪਏ ਦਿੱਤਾ ਸੀ ਤੇ ਉਹਦੇ ਨਾਲ ਅਸੀਂ ਇੱਕ ਹਾਲ ਬਣਾਇਆ ਸੀ। ਤੇ ਅੱਜ ਸਾਨੂੰ ਹੋਰ ਖੁਸ਼ੀ ਹੋਈ ਹੈ punjab sarkar ਦੇ ਮੰਤਰੀ ਸਾਹਿਬ ਤਰਨਪ੍ਰੀਤ ਸਿੰਘ ਸੋਹਣ ਜੀ ਦੇ ਪ੍ਰੇਰਣਾ ਸਦਕਾ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਤੇ ਸਾਡੇ ਸਰ ਰਜਿੰਦਰ ਸਿੰਘ ਜੀ ਜੀ ਖੜੇ, ਅੱਜ ਉਹਨਾਂ ਦੇ ਪਿਤਾ ਜੀ ਮੰਤਰੀ ਸਾਹਿਬ ਦੇ ਪਿਤਾ ਜੀ ਆਏ ਭੁਪਿੰਦਰ ਸਿੰਘ ਸੋਹਣ ਜੀ, ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਤੌਰ ਤੇ ਗ੍ਰਾਂਟ ਦਿੱਤੀ 33 ਲੱਖ ਰੁਪਏ ਦੀ ਮਿਊਨਿਸਪਲ ਕਮੇਟੀ ਦੇ ਕੋਟੇ 'ਚੋਂ ਗ੍ਰਾਂਟ ਪਾਸ ਕਰਾ ਕੇ ਦਿੱਤੀ ਹੈ, ਜਿਹੜਾ ਕਿ ਇੱਕ ਅੰਬੇਦਕਰ ਭਵਨ ਜਿਹੜਾ ਕਿ ਖੰਨੇ ਦਾ ਵਿਸ਼ੇਸ਼ ਤੌਰ ਤੇ ਵਧੀਆ ਭਵਨ ਬਣੂਗਾ। ਸਾਰੀ ਮੈਂ ਇਹਨਾਂ ਚਰਨਾਂ 'ਚ ਨਤਮਸਤਕ ਹੁੰਦਾ, ਬਾਲੀ ਰਾਮ ਜੀ, ਸੁਖਦੇਵ ਜੀ, ਬਲਵਿੰਦਰ ਜੀ, ਹਰਭਜਨ ਅੰਕਲ ਜੀ, ਸੁਖਦੇਵ ਜੀ, ਮੱਖਣ ਅੰਕਲ ਜੀ।
ਕਿੰਨਾ ਕੁ ਲੋਕਾਂ ਨੂੰ ਇੱਥੇ ਫਾਇਦਾ ਹੋਊਗਾ ਇਸ ਚੀਜ਼?
ਇਹਦਾ ਫਾਇਦਾ ਇੰਨਾ ਹੋਣਾ ਵੀ ਖੰਨੇ 'ਚ ਇੱਕ ਨਿਵੇਕਲੀ ਇਹ ਬਣਨ ਜਾ ਰਹੀ ਹੈ ਜੋ ਧਰਮਸ਼ਾਲਾ, ਜੋ ਕਮਿਊਨਿਟੀ ਸੈਂਟਰ ਹੈ, ਇਹ ਇੱਕ ਏਸੀ ਹਾਲ ਬਣੂਗਾ। ਪਹਿਲਾਂ ਸਾਡੇ ਕੋਲ 30 ਬਾਈ 40 ਦਾ ਹਾਲ ਸੀ, ਹੁਣ ਅਸੀਂ ਇਹਨੂੰ ਹੋਰ ਵਧਾ ਕੇ 50 ਬਾਈ 30 ਨਾਲ ਹੋਰ ਜੋੜਾਂਗੇ। ਇਸ ਤੋਂ ਇਲਾਵਾ ਨਾਲੇ ਏਸੀ ਅਤੇ ਇੱਕ ਦੇਖਣਯੋਗ ਪੈਲਸ, ਜਿਹੜੇ ਲੋਕੀ ਜਾ ਕੇ ਪੈਲਸਾਂ 'ਚ ਖਰਚੇ ਕਰਦੇ ਨੇ, ਪੈਲਸਾਂ 'ਚ ਖਰਚੇ ਨਹੀਂ ਕਰਨਗੇ। ਇਹ ਧੀਆਂ ਭੈਣਾਂ ਦੇ ਵਿਆਹ ਜਾਂ ਕੋਈ ਖੁਸ਼ੀ ਗਮੀ ਦਾ ਪ੍ਰੋਗਰਾਮ ਹੋਣਗੇ, ਇਸ ਧਰਮਸ਼ਾਲਾ 'ਚ ਕਰ ਸਕਣਗੇ, ਕਮਿਊਨਿਟੀ ਸੈਂਟਰ 'ਚ ਕਰ ਸਕਣਗੇ। ਜਿੱਥੇ ਅਸੀਂ ਇਹਨੂੰ ਵਧਾ ਰਹੇ ਹਾਂ, ਨਾਲੇ 'ਚ ਏਸੀ ਵੀ ਲੱਗਣਗੇ, ਨਾਲੇ 'ਚ ਸਜਾਵਟ ਵਾਲਾ ਵੀ ਬਹੁਤ ਵਧੀਆ ਸਮਾਨ। ਇਹ ਧਰਮਸ਼ਾਲਾ ਇੱਕ ਨਿਵੇਕਲੀ ਧਰਮਸ਼ਾਲਾ ਖੰਨੇ ਸ਼ਹਿਰ 'ਚ ਮੈਂ ਕਹਿੰਦਾ ਨਹੀਂ ਬਣੀ ਹੋਣੀ, ਜੋ ਇੱਕ ਖੰਨੇ ਦੇ ਵਾਰਡ ਨੰਬਰ 19 'ਚ ਬਣ ਰਹੀ ਹੈ। ਮੈਂ ਧੰਨਵਾਦ ਕਰਦਾ punjab sarkar ਦੇ ਫਿਰ ਮੰਤਰੀ ਸਾਹਿਬ ਜੀ ਦਾ ਤੇ ਉਹਨਾਂ ਦੇ ਪਿਤਾ ਜੀ ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ, ਨਾਲ ਸਰਦਾਰ ਰਜਿੰਦਰ ਸਿੰਘ ਜੀ ਜੀ ਦਾ ਤੇ ਪੌਂਪੀ ਜੀ ਮੇਰੇ ਕੌਂਸਲਰ ਸਾਹਿਬ, ਸਾਡੇ ਹੋਰ ਵੀ ਆਗੂ ਕੁਮਾਰ ਜੀ ਆਏ ਨੇ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਮੇਰੇ ਪਿਤਾ ਸਮਾਨ, ਕਿਉਂਕਿ ਮੇਰੇ ਤੇ ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਰਿਹਾ। ਜਿੰਨੀ ਵੀ ਕਮੇਟੀ ਹੈ ਸਾਰੀ ਇਹਨਾਂ ਦਾ ਮੈਂ ਦਿਲੋਂ ਧੰਨਵਾਦੀ ਹੈ, ਕਿਉਂਕਿ ਜਦੋਂ ਵੀ ਇਹ ਮੈਨੂੰ ਯਾਦ ਕਰਦੇ ਨੇ ਤੇ ਮੈਂ ਇਹਨਾਂ ਦਾ ਬੱਚਾ ਬਣ ਕੇ ਇਹਨਾਂ ਦਾ ਹਾਜ਼ਰ ਰਹਿੰਦਾ ਤੇ ਮੇਰੇ ਤੇ ਇਹਨਾਂ ਦਾ ਆਸ਼ੀਰਵਾਦ ਹੈ।